ਟਰੰਪ ਪ੍ਰਸ਼ਾਸਨ ਧੋਖਾਧੜੀ ਦੇ ਵਿੱਚ ਸ਼ਾਮਲ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾ ਕੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ ਮੁਕਾਬਲਾ ਕਰ ਰਿਹਾ ਹੈ, ਜੋ ਗ੍ਰੀਨ ਕਾਰਡ ਲਾਭਾਂ ਦਾ ਦਾਅਵਾ ਕਰਨ ਦੇ ਲਈ ਅਮਰੀਕੀ ਨਾਗਰਿਕਾਂ ਦੇ ਨਾਲ ਧੋਖਾਧੜੀ ਦੇ ਨਾਲ ਵਿਆਹ ਕਰਦੇ ਨੇ। ਅਮਰੀਕੀ ਅਧਿਕਾਰੀਆਂ ਨੇ ਵਾਰ-ਵਾਰ ਦੱਸਿਆ ਕਿ ਸਿਰਫ ਇਮੀਗ੍ਰੇਸ਼ਨ ਲਾਭ ਪ੍ਰਾਪਤ ਕਰਨ ਦੇ ਲਈ ਵਿਆਹ ਕਰਨਾ ਇੱਕ ਅਪਰਾਧ ਹੈ ਅਤੇ ਇਸ ਦੇ ਨਾਲ ਦੇਸ਼ ਨਿਕਾਲਾ, ਗ੍ਰਿਫਤਾਰੀ ਅਤੇ ਭਾਰੀ ਜੁਰਮਾਨੇ ਹੋ ਸਕਦੇ ਨੇ। ਵਿਆਹ ਆਧਾਰਿਤ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਾਨੂੰਨੀ ਇਮੀਗ੍ਰੇਸ਼ਨ ਦਰਜਾ ਪ੍ਰਾਪਤ ਕਰਨ ਅਤੇ ਸਮੇਂ ਦੇ ਨਾਲ ਨਾਗਰਿਕਤਾ ਦੇ ਲਈ ਯੋਗ ਹੋਣ ਦੇ ਲਈ ਕਈ ਕਦਮ ਸ਼ਾਮਲ ਹੁੰਦੇ ਨੇ। ਇਹ ਕਦਮ ਤੁਹਾਡੇ ਦੁਆਰਾ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਯਾਤਰਾ ਕਰਨ ਵਾਲੇ ਵਿਆਹ ਆਧਾਰਿਤ ਵੀਜ਼ੇ ਦੀ ਕਿਸਮ ਦੇ ਨਾਲ-ਨਾਲ ਹੋਰ ਕਾਰਕਾਂ ਉੱਤੇ ਵੀ ਨਿਰਭਰ ਕਰਦੇ ਨੇ। ਆਓ ਗੱਲ ਕਰਦੇ ਹਾਂ ਫਾਈਨੈਂਸ ਵੀਜ਼ਾ ਜਾਂ ਫਿਰ ਕੇ ਵਨ ਗੈਰ ਪ੍ਰਵਾਸੀ ਵੀਜ਼ਾ ਦੀ। ਜੇਕਰ ਤੁਸੀਂ ਇੱਕ ਅਮਰੀਕਾ ਨਾਗਰਿਕ ਹੋ ਜੋ ਆਪਣੇ ਵਿਦੇਸ਼ੀ ਮੰਗੇਤਰ ਨੂੰ ਵਿਆਹ ਦੇ ਲਈ ਸੰਯੁਕਤ ਰਾਜ ਅਮਰੀਕਾ ਲਿਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਫਾਰਮ ਆਈ ਬਾਰਾਂ ਨੌਂ ਐਫ ਏਲੀਅਨ ਮੰਗੇਤਰ ਦੇ ਲਈ ਪਟੀਸ਼ਨ ਦਾਇਰ ਕਰਨ ਦੀ ਲੋੜ ਹੋਵੇਗੀ। ਇਹ ਤੁਹਾਡੀ ਮੰਗੇਤਰ ਕੇ ਵਨ ਗੈਰ ਪ੍ਰਵਾਸੀ ਵੀਜ਼ਾ ਪ੍ਰਾਪਤ ਕਰਨ ਦਾ ਪਹਿਲਾ ਕਦਮ ਹੈ। ਕੇ ਵਨ ਗੈਰ ਪ੍ਰਵਾਸੀ ਵੀਜ਼ਾ ਨੂੰ ਮੰਗੇਤਰ ਵੀਜ਼ਾ ਵੀ ਕਿਹਾ ਜਾਂਦਾ ਹੈ। ਤੁਹਾਨੂੰ ਜਾਂ ਤਾਂ ਦਾਖਲੇ ਦੇ ਨੱਬੇ ਦਿਨਾਂ ਦੇ ਅੰਦਰ ਕਿਸੇ ਅਮਰੀਕੀ ਨਾਗਰਿਕ ਦੇ ਨਾਲ ਵਿਆਹ ਕਰਨਾ ਪਵੇਗਾ ਜਾਂ ਸੰਯੁਕਤ ਰਾਜ ਛੱਡਣਾ ਪਵੇਗਾ। ਤੁਹਾਡੇ ਵਿਆਹ ਤੋਂ ਬਾਅਦ ਕਿਸੇ ਅਮਰੀਕੀ ਨਾਗਰਿਕ ਦੇ ਨਾਲ ਜਿਸ ਨੇ ਤੁਹਾਡੇ ਲਈ ਅਰਜ਼ੀ ਦਿੱਤੀ ਹੈ, ਤੁਹਾਨੂੰ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਅਨੁਕੂਲ ਬਣਾਉਣ ਦੇ ਲਈ ਇੱਕ ਅਰਜ਼ੀ ਦਾਇਰ ਕਰਨੀ ਚਾਹੀਦੀ ਹੈ। ਕੇ ਵਨ ਮੰਗੇਤਰ ਵੀਜ਼ਾ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਅਤੇ ਤੁਹਾਡੇ ਮੰਗੇਤਰ ਨੂੰ ਤੁਹਾਡੇ ਮੰਗੇਤਰ ਦੇ ਕੇ ਵਨ ਗੈਰ ਪ੍ਰਵਾਸੀ ਵੀਜ਼ਾ ਦੇ ਵਜੋਂ ਅਮਰੀਕਾ ਵਿੱਚ ਦਾਖਲ ਹੋਣ ਦੇ ਨੱਬੇ ਦਿਨਾਂ ਦੇ ਅੰਦਰ ਇੱਕ ਦੂਜੇ ਨਾਲ ਵਿਆਹ ਕਰਨ ਦਾ ਇਰਾਦਾ ਹੋਣਾ ਚਾਹੀਦਾ ਹੈ। ਤੁਹਾਡਾ ਵਿਆਹ ਵੈਧ ਹੋਣਾ ਚਾਹੀਦਾ ਹੈ, ਭਾਵ ਤੁਹਾਡੇ ਅਤੇ ਤੁਹਾਡੇ ਮੰਗੇਤਰ ਦੋਵਾਂ ਦਾ ਇਕੱਠੇ ਜੀਵਨ ਸਥਾਪਿਤ ਕਰਨ ਦਾ ਇੱਕ ਸੱਚਾ ਇਰਾਦਾ ਹੈ ਅਤੇ ਵਿਆਹ ਸਿਰਫ ਇਮੀਗ੍ਰੇਸ਼ਨ ਲਾਭ ਪ੍ਰਾਪਤ ਕਰਨ ਦੇ ਉਦੇਸ਼ ਲਈ ਨਹੀਂ ਹੈ। ਜੇਕਰ ਤੁਹਾਡੀ ਮੰਗੇਤਰ ਤੁਹਾਡੇ ਨਾਲ ਕੇ ਵਨ ਗੈਰ ਪ੍ਰਵਾਸੀ ਵਜੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਦੇ ਨੱਬੇ ਦਿਨਾਂ ਦੇ ਅੰਦਰ ਵਿਆਹ ਕਰ ਲੈਂਦੀ ਹੈ, ਤਾਂ ਉਹ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਾਨੂੰਨੀ ਸਥਾਈ ਨਿਵਾਸੀ ਸਥਿਤੀ ਜਾਂ ਗ੍ਰੀਨ ਕਾਰਡ ਦੇ ਲਈ ਅਰਜ਼ੀ ਦੇ ਸਕਦਾ ਹੈ। ਜੇਕਰ ਤੁਸੀਂ ਪਹਿਲਾਂ ਹੀ ਵਿਆਹੇ ਹੋਏ ਹੋ ਤਾਂ ਸੰਯੁਕਤ ਰਾਜ ਤੋਂ ਬਾਹਰ ਵਿਆਹ ਕਰਨ ਦੀ ਯੋਜਨਾ ਬਣਾ ਰਹੇ ਹੋ, ਜਾਂ ਤੁਹਾਡੀ ਮੰਗੇਤਰ ਪਹਿਲਾਂ ਹੀ ਸੰਯੁਕਤ ਰਾਜ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਰਹਿ ਰਹੀ ਹੈ, ਤਾਂ ਤੁਹਾਡਾ ਜੀਵਨ ਸਾਥੀ ਜਾਂ ਮੰਗੇਤਰ ਮੰਗੇਤਰ ਵੀਜ਼ਾ ਦੇ ਲਈ ਯੋਗ ਨਹੀਂ ਹੈ। ਜੇਕਰ ਤੁਹਾਡਾ ਫਾਰਮ ਆਈ ਚਾਰ ਸੌ ਪਚਾਸੀ ਮਨਜ਼ੂਰ ਹੋ ਜਾਂਦਾ ਹੈ, ਤਾਂ ਤੁਹਾਡੀ ਸਥਿਤੀ ਨੂੰ ਕੇ ਗੈਰ ਪ੍ਰਵਾਸੀ ਤੋਂ ਇੱਕ ਸ਼ਰਤੀਆ ਸਥਾਈ ਨਿਵਾਸ ਦੇ ਰੂਪ ਵਿੱਚ ਐਡਜਸਟ ਕੀਤਾ ਜਾਵੇਗਾ। ਤੁਹਾਡੇ ਕੋਲ ਦੋ ਸਾਲਾਂ ਦੇ ਲਈ ਉਹ ਸ਼ਰਤੀਆ ਸਥਿਤੀ ਰਹੇਗੀ। ਹਾਲਾਂਕਿ ਜੇਕਰ ਤੁਸੀਂ ਆਪਣੇ ਕੇ ਵਨ ਵੀਜ਼ੇ ਨੂੰ ਸਪਾਂਸਰ ਕਰਨ ਵਾਲੇ ਅਮਰੀਕੀ ਨਾਗਰਿਕ ਦੇ ਨਾਲ ਵਿਆਹ ਕੀਤੇ ਬਿਨਾਂ ਅਮਰੀਕਾ ਵਿੱਚ ਰਹਿੰਦੇ ਹੋ ਜਾਂ ਕਿਸੇ ਹੋਰ ਦੇ ਨਾਲ ਵਿਆਹ ਕਰਦੇ ਹੋ, ਤਾਂ ਤੁਸੀਂ ਆਪਣੇ ਵੀਜ਼ੇ ਦੀਆਂ ਸ਼ਰਤਾਂ ਦੀ ਉਲੰਘਣਾ ਕਰੋਗੇ। ਤੁਹਾਡੀ ਕੋਈ ਵੀ ਕਾਨੂੰਨੀ ਸਥਿਤੀ ਨਹੀਂ ਰਹੇਗੀ ਅਤੇ ਤੁਹਾਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਅੱਗੇ ਗੱਲ ਕਰਦੇ ਹਾਂ ਕੇ ਥ੍ਰੀ ਗੈਰ ਪ੍ਰਵਾਸੀ ਸਥਿਤੀ ਦੀ। ਜੇਕਰ ਤੁਸੀਂ ਇੱਕ ਅਮਰੀਕੀ ਨਾਗਰਿਕ ਹੋ ਅਤੇ ਤੁਸੀਂ ਆਪਣੇ ਵਿਦੇਸ਼ੀ ਜੀਵਨ ਸਾਥੀ ਦੇ ਲਈ ਇੱਕ ਫਾਰਮ ਆਈ ਇੱਕ ਸੌ ਤੀਹ ਏਲੀਅਨ ਰਿਸ਼ਤੇਦਾਰ ਦੇ ਲਈ ਪਟੀਸ਼ਨ ਦਾਇਰ ਕੀਤੀ ਹੈ ਜੋ ਕਿ ਵਿਦੇਸ਼ ਦੇ ਵਿੱਚ, ਤਾਂ ਤੁਸੀਂ ਆਪਣੇ ਵਿਦੇਸ਼ੀ ਜੀਵਨ ਸਾਥੀ ਅਤੇ ਉਹਨਾਂ ਦੇ ਬੱਚਿਆਂ ਦੇ ਲਈ ਕੇ ਥ੍ਰੀ ਅਤੇ ਕੇ ਫੋਰ ਗੈਰ ਪ੍ਰਵਾਸੀ ਵੀਜ਼ਾ ਪ੍ਰਾਪਤ ਕਰਨ ਦੇ ਲਈ ਇੱਕ ਫਾਰਮ ਆਈ ਇੱਕ ਸੌ ਤੀਹ ਏਲੀਅਨ ਮੰਗੇਤਰ ਈ ਦੇ ਲਈ ਪਟੀਸ਼ਨ ਦਾਇਰ ਕਰ ਸਕਦੇ ਹੋ, ਜੋ ਕਿ ਫਾਰਮ ਆਈ ਇੱਕ ਸੌ ਤੀਹ ਦੀ ਪ੍ਰਕਿਰਿਆ ਦੀ ਉਡੀਕ ਕਰਨ ਦੇ ਲਈ ਸੰਯੁਕਤ ਰਾਜ ਅਮਰੀਕਾ ਆਉਣ ਦੇ ਲਈ ਹੈ। ਇੱਕ ਫਾਰਮ ਆਈ ਇੱਕ ਸੌ ਤੀਹ ਮਨਜ਼ੂਰ ਹੋ ਜਾਣ ਤੋਂ ਬਾਅਦ ਲਾਭਪਾਤਰੀ ਹੁਣ ਕੇ ਥ੍ਰੀ ਜਾਂ ਕੇ ਫੋਰ ਗੈਰ ਪ੍ਰਵਾਸੀ ਵੀਜ਼ਾ ਦੇ ਲਈ ਯੋਗ ਨਹੀਂ ਰਹਿੰਦੇ ਤੇ ਇਸ ਦੇ ਲਈ ਵਿਦੇਸ਼ ਵਿਭਾਗ ਬਹੁਤ ਘੱਟ ਹੀ ਕੇ ਥ੍ਰੀ ਕੇ ਫੋਰ ਵੀਜ਼ਾ ਜਾਰੀ ਕਰਦਾ ਹੈ। ਤੁਹਾਨੂੰ ਪਰਿਵਾਰ ਆਧਾਰਿਤ ਵੀਜ਼ਾ ਪਟੀਸ਼ਨ ਦੀ ਪ੍ਰਵਾਨਗੀ ਦੀ ਉਡੀਕ ਕਰਦੇ ਹੋਏ ਅਸਥਾਈ ਤੌਰ ਉੱਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਹੈ। ਇੱਕ ਵਾਰ ਆਈ ਇੱਕ ਸੌ ਤੀਹ ਮਨਜ਼ੂਰ ਹੋ ਜਾਣ ਤੋਂ ਬਾਅਦ ਤੁਸੀਂ ਕਾਨੂੰਨੀ ਸਥਾਈ ਨਿਵਾਸ ਦੇ ਹੱਕਦਾਰ ਹੋ ਜਾਂਦੇ ਹੋ ਤੇ ਤੁਹਾਨੂੰ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਇੱਕ ਅਰਜ਼ੀ ਦਾਇਰ ਕਰਨ ਦੀ ਜ਼ਰੂਰਤ ਹੋਵੇਗੀ। ਅੱਗੇ ਗੱਲ ਕਰਦੇ ਹਾਂ ਵਿਆਹ ਦੀ ਧੋਖਾਧੜੀ ਦੇ ਲਈ ਇੱਥੇ ਕੀ ਸਜ਼ਾਵਾਂ ਨੇ। ਵਿਆਹ ਸੰਬੰਧੀ ਧੋਖਾਧੜੀ ਕਰਨ ਵਾਲੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਉਹਨਾਂ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਭਵਿੱਖ ਵਿੱਚ ਇਮੀਗ੍ਰੇਸ਼ਨ ਲਾਭ ਪ੍ਰਾਪਤ ਕਰਨ ਤੋਂ ਰੋਕਿਆ ਜਾ ਸਕਦਾ ਹੈ। ਵਿਆਹ ਧੋਖਾਧੜੀ ਕਾਨੂੰਨ ਦੀ ਧਾਰਾ ਕਹਿੰਦੀ ਹੈ, ਕੋਈ ਵੀ ਵਿਅਕਤੀ ਜੋ ਜਾਣਬੁੱਝ ਕੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਕਿਸੇ ਵੀ ਪ੍ਰਬੰਧ ਤੋਂ ਬਚਣ ਲਈ ਵਿਆਹ ਦੇ ਵਿੱਚ ਦਾਖਲ ਹੁੰਦਾ ਹੈ, ਉਸ ਨੂੰ ਪੰਜ ਸਾਲ ਤੋਂ ਵੱਧ ਦੀ ਕੈਦ ਜਾਂ ਫਿਰ ਢਾਈ ਲੱਖ ਡਾਲਰ ਤੋਂ ਵੱਧ ਦਾ ਜੁਰਮਾਨਾ ਹੋ ਸਕਦਾ ਹੈ ਜਾਂ ਦੋਵੇਂ ਹੋ ਸਕਦਾ। ਜੇਕਰ ਤੁਹਾਡਾ ਵਿਆਹ ਦੋ ਸਾਲਾਂ ਤੋਂ ਘੱਟ ਸਮੇਂ ਤੋਂ ਹੋਇਆ ਤਾਂ ਜਦੋਂ ਤੁਹਾਡਾ ਫਾਰਮ ਆਈ ਚਾਰ ਸੌ ਪਚਾਸੀ ਮਨਜ਼ੂਰ ਹੋ ਜਾਂਦਾ ਹੈ ਤਾਂ ਤੁਹਾਨੂੰ U S C I S ਤੋਂ ਸ਼ਰਤੀਆ ਰਿਹਾਇਸ਼ੀ ਦਰਜਾ ਪ੍ਰਾਪਤ ਹੋਵੇਗਾ। ਤੁਹਾਡੀ ਸ਼ਰਤੀਆ ਰਿਹਾਇਸ਼ੀ ਦੀ ਦੂਸਰੀ ਵਰ੍ਹੇਗੰਢ ਤੋਂ ਨੱਬੇ ਦਿਨ ਪਹਿਲਾਂ ਤੁਹਾਨੂੰ ਅਤੇ ਤੁਹਾਡੇ ਜੀਵਨ ਸਾਥੀ ਨੂੰ ਆਮ ਤੌਰ ਤੇ ਆਪਣੀ ਕਾਨੂੰਨੀ ਰਿਹਾਇਸ਼ ਉੱਤੇ ਸ਼ਰਤਾਂ ਨੂੰ ਹਟਾਉਣ ਦੇ ਲਈ ਇਕੱਠੇ ਅਰਜ਼ੀ ਦੇਣੀ ਚਾਹੀਦੀ ਹੈ। ਅਜਿਹਾ ਕਰਨ ਦੇ ਲਈ ਤੁਹਾਨੂੰ ਇਹ ਸਾਬਤ ਕਰਨਾ ਪਵੇਗਾ ਕਿ ਵਿਆਹ ਚੰਗੇ ਵਿਸ਼ਵਾਸ ਦੇ ਵਿੱਚ ਹੈ ਅਤੇ ਵੈਧ ਹੈ। ਇੱਕ ਵਾਰ ਸ਼ਰਤਾਂ ਹਟਾ ਦਿੱਤੀਆਂ ਜਾਣ ਤੋਂ ਬਾਅਦ ਤੁਹਾਡੇ ਕੋਲ ਸਥਾਈ ਨਿਵਾਸ ਹੈ ਜੋ ਤੁਹਾਡੇ ਅਮਰੀਕੀ ਜੀਵਨ ਸਾਥੀ ਉੱਤੇ ਨਿਰਭਰ ਨਹੀਂ ਹੈ। ਜੇਕਰ ਤੁਹਾਡਾ ਵਿਆਹ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਹੋ ਗਿਆ ਹੈ, ਜਦੋਂ ਤੁਹਾਡਾ ਫਾਰਮ ਆਈ ਚਾਰ ਸੌ ਪਚਾਸੀ ਮਨਜ਼ੂਰ ਹੋ ਜਾਂਦਾ ਤਾਂ ਤੁਹਾਨੂੰ U S C I S ਤੋਂ ਸਥਾਈ ਨਿਵਾਸ ਦਰਜਾ ਪ੍ਰਾਪਤ ਹੋਵੇਗਾ। ਉਸ ਮਿਤੀ ਤੋਂ ਤੁਸੀਂ ਇਮੀਗ੍ਰੇਸ਼ਨ ਸਥਿਤੀ ਦੇ ਲਈ ਆਪਣੇ ਅਮਰੀਕੀ ਨਾਗਰਿਕ ਜੀਵਨ ਸਾਥੀ ਉੱਤੇ ਨਿਰਭਰ ਨਹੀਂ ਰਹੋਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।